ਚਲੋ ਜੀ, ਅਸੀਂ ਰੋਟੀ ਖਾ ਲਈ ਤੇ ਢਿੱਡ ਪੂਰਾ ਮਾਸੀ ਨੇ ਭਰਤਾ। ਮਾਸੀ ਕਹਿੰਦੀ ਰਾਤ ਜ਼ੋਰ ਪਾ ਰਹੀ ਹੈ ਵੀ ਕੱਲ ਨੂੰ ਜਾਇਓ। ਹੁਣ ਅੱਜ ਰਾਤ ਨੂੰ ਫੇਰ ਰੋਟੀ ਅੱਧੀ ਖਾ ਸ਼ਿਮਲਾ ਮਿਰਚ ਆ ਬਣਾਉਂਗੀ, ਕਹਿੰਦੀ ਆ ਬਣਾਉਂਗੀ, ਸਾਨੂੰ ਲਾਲਚ ਦੇ ਰਹੇ ਆ ਨਾ ਮਾਸੀ
ਆ ਸ਼ਿਮਲਾ ਮਿਰਚ ਕੱਟ ਰੱਖੀ ਆ, ਕਹਿੰਦੀ ਮੈਂ ਵੀ ਰਹਿ ਜਾਣ ਉਰੇ, ਉਰੇ ਜੀ ਲੱਗ ਜੂਗਾ ਨਾ, ਕੱਲੀ ਰਹਿੰਦੀ ਆ।
ਵੀ ਰਹਿ ਜਾਣਾ ਨਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਲੋ ਜੀ, ਸਾਰੇ ਆ ਗਏ ਨੀਤੂ ਨੂੰ ਏਅਰਪੋਰਟ ਤੋਂ ਛੱਡ ਕੇ। ਸਵੇਰ ਦੇ ਵੱਜ ਨਾ ਸੌਰੀ ਦੁਪਹਿਰ ਦੇ ਵੱਜ ਗਏ ਬਾਰਾਂ, ਸਹੀ ਬਾਰਾਂ ਵਜੇ ਸਾਰੇ ਪਹੁੰਚ ਗਏ। ਤੇ ਮੈਂ ਹੁਣ ਮਾਸੜ ਉਹਨਾਂ ਨੂੰ ਇੱਥੇ ਕਹਿ ਰਹੀ ਸੀਗੀ ਵੀ ਰੋਟੀ ਪਾਣੀ ਲੰਗਰ ਪਾਣੀ ਤਿਆਰ ਹੈ, ਛਕ ਲਓ। ਮਾਸੜ ਜੀ ਮਖੌਲ ਕਰ ਰਹੇ ਸੀਗੇ ਵੀ ਅਸੀਂ ਰੈਸਟੋਰੈਂਟ ਵਾਲੇ ਦੇ ਪੈਸੇ ਦੇਣੇ ਤੇ ਦੇ ਆਏ, ਵੀ ਸਾਰਿਆਂ ਨੂੰ ਭੁੱਖ ਲੱਗੀ ਤੀ ਬਹੁਤ, ਵੀ ਤਾਂ ਕਰਕੇ ਵੀ ਅਸੀਂ ਮਜਬੂਰੀ ਕਾਰਨ ਫਿਰ ਅਸੀਂ ਰਸਤੇ 'ਚ ਲੰਗਰ ਛਕਿਆ ਏ। ਉਂਝ ਤਾਂ ਮੈਂ ਬਸ ਤਿਆਰੀ ਸਾਰੀ ਕਰੇ ਦੇਈ ਤੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਨਿਆਣੇ ਵੀ ਗਏ ਹੋਏ ਨੇ ਹੈ ਨਾ, ਵੀ ਭੁੱਖੇ ਭਾਣੇ ਹੋਣਗੇ, ਪਰ ਨਿਆਣਿਆਂ ਨੂੰ ਜ਼ਿਆਦਾ ਭੁੱਖ ਲੱਗਣ ਕਰਕੇ ਮਾਸੜ ਜੀ ਇਹਨਾਂ ਨੂੰ ਰਸਤੇ 'ਚ ਸਾਰਿਆਂ ਨੂੰ ਲੰਗਰ ਛਕਾ ਲਿਆ ਏ। ਲੋ ਜੀ, ਸਵੇਰ ਦਾ ਟਾਈਮ ਹੋ ਗਿਆ ਤੇ ਜਿਹੜੀ ਇਹ ਤੋਂ ਪਹਿਲਾਂ ਤੁਸੀਂ ਮੇਰੀ ਕਲਿੱਪ ਦੇਖੀ ਹੋਣੀ, ਉਹ ਮਤਲਬ ਸਾਰੇ ਨਾ ਨੀਤੂ ਨੂੰ ਛੱਡ ਕੇ ਆ ਗਏ ਸੀਗੇ, ਮਾਸੀ ਵੀ ਨਾਲ ਗਈ ਤੀ, ਤਾਂ ਕਰਕੇ ਯੂ ਵੀ ਉੱਠ ਖੜਿਆ। ਆ ਜਾ। ਸਵੇਰ ਦਾ ਟਾਈਮ ਆ ਤੇ ਅਸੀਂ ਨਾ ਫਿਰ ਜਦ ਫਿਰ ਆ ਗਏ ਤੇ ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਚਾਹ ਪਾਣੀ ਉਹਨਾਂ ਦਾ ਤਿਆਰ ਕਰ ਲਿਆ ਸੀਗਾ ਸਾਰਾ, ਰੋਟੀ ਪਾਣੀ ਵੀ, ਤਾਂ ਕਿ ਉਹ ਭੁੱਖਣ ਭਾਣੇ ਨਾ ਵੀ ਆ ਕੇ ਆਉਣ ਸਾਰ ਆਪਦਾ ਲੰਗਰ ਛਕ ਕੇ ਆਪਦਾ ਉਹ ਕਰ ਲੈਣ, ਚਾਹ ਪਾਣੀ ਪੀ ਕੇ ਮਤਲਬ ਲੰਗਰ ਛਕ ਕੇ ਆਪਣਾ ਸੌਂ ਜਾਣ। ਫਿਰ ਸਾਰੇ ਤੁਹਾਨੂੰ ਪਤਾ ਹੀ ਆ, ਫਿਰ ਜਦ ਹੈ ਨਾ ਦਿੱਲੀ ਦੁੱਲੀ ਹਰ ਕੋਈ ਥੱਕਿਆ ਹੁੰਦਾ, ਆ ਕੇ ਸਿਰਫ ਆਪਦੀ ਨੀਂਦ ਪੂਰੀ ਕਰਦਾ, ਰੋਟੀ ਖਾਂਦਾ ਹੈ ਨਾ। ਫਿਰ ਉਹ ਸੌਂ ਗਏ ਸੀਗੇ। ਚਲੋ ਫਿਰ ਦੋ ਤਿੰਨ ਵਜੇ ਤੱਕ ਮੈਂ ਮਤਲਬ ਕੋਈ ਉੱਥੇ ਵੀਡੀਓ ਨਹੀਂ ਬਣਾਈ ਹੈਗੀ, ਕਿਉਂਕਿ ਕੰਮ ਕਾਰ ਦੇ ਵਿੱਚ ਉੱਥੇ ਵੀਡੀਓ ਬਣਾਉਣ ਵਾਲਾ ਕੋਈ ਹੈ ਵੀ ਤਾਂ। ਅੱਗੇ ਨੀਤੂ ਬਣਾਉਂਦੀ ਹੁੰਦੀ ਸੀ, ਪਰ ਉਹ ਤੋਂ ਬਾਅਦ ਫਿਰ ਬਣਾਉਣ ਵਾਲਾ ਕੋਈ ਹੈ ਨਹੀਂ ਗਾ ਵੀਡੀਓ। ਫਿਰ ਬਸ ਰੋਟੀ ਪਾਣੀ ਖਾ ਕੇ ਦੋ ਤਿੰਨ ਵਜੇ ਸੌਂ ਸੂੰ ਕੇ ਫਿਰ ਮੈਂ ਵੀ ਆਪਣਾ ਉੱਥੇ ਹਰਦਾਸਪੁਰ ਮਾਸੜ ਜੀ, ਮਾਸੜ ਹਰ ਮਾਸੀ ਮੈਨੂੰ ਛੱਡਣ ਆ ਗਏ ਸੀਗੇ ਵਾਪਸ, ਕਿਉਂਕਿ ਯੂਵੀ ਕਰਕੇ ਔਖਾ ਤਾਂ ਯੂਵੀ ਮੈਂ ਘਰੇ ਛੱਡਿਆ ਹੋਇਆ ਤਾਂ ਇਹਦੇ ਪੇਪਰ ਹੈ, ਇਕੱਲਾ ਜ਼ਿਆਦਾ ਦਿਨ ਮੇਰੇ ਬਿਨਾਂ ਰਹਿੰਦਾ ਨਹੀਂ। ਇੱਕ ਰਾਤ ਮੈਂ ਮਾਸੀ ਕੋਲ ਲਾ ਕੇ ਆਈ ਸੀਗੀ। ਤੇ ਨੀਤੂ ਚਲੇ ਗਈ ਹੁਣ ਜਰਮਨੀ ਆਪਦਾ, ਉੱਥੇ ਜਾ ਕੇ ਹੁਣ ਆਪਣਾ ਫਿਊਚਰ, ਆਪਣੀ ਨਵੀਂ ਜ਼ਿੰਦਗੀ ਦੀ ਸਟਾਰਟਿੰਗ ਕਰੂਗੀ। ਬਹੁਤ ਚੰਗੀ, ਬਹੁਤ ਸਾਊ, ਜ਼ਿਆਦਾ ਬਹੁਤ ਸਾਊ ਹੈ ਉਹ, ਮਤਲਬ ਵੀ ਵੀ ਮਤਲਬ ਅੱਜ ਕੱਲ੍ਹ ਜਿਹੜੇ ਕੁੜੀਆਂ ਦੇ ਸੰਸਕਾਰ ਦੇਖਣ ਨੂੰ ਨਹੀਂ ਮਿਲਦੇ, ਉਹ ਨੀਤੂ 'ਚ ਸਾਰੇ ਸੰਸਕਾਰ ਦੇਖਣ ਨੂੰ ਮਿਲਦੇ ਨੇ। ਬਹੁਤ ਚੰਗੀ ਕੁੜੀ ਆ ਉਹ, ਮਤਲਬ ਨਾ ਜੀ ਦਾ ਜਵਾਬ ਉਹਨੇ ਕਦੇ ਕਿਸੇ ਨੂੰ ਨਹੀਂ ਦਿਆ, ਹਮੇਸ਼ਾ ਹਾਂਜੀ ਦੀ ਹਾਂਜੀ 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 ਭੂਆ, ਹਾਂਜੀ ਮਾਸੀ, ਹਾਂਜੀ ਮਾਮੀ।
ਮਤਲਬ ਮਾਮੇ ਮਾ ਜਿਹੜੇ ਮਾ- ਮੇਰੇ ਮਾਸੜ ਮਾਸੀ ਨੇ, ਉਹ ਨੀਤੂ ਦੇ ਮਾਮਾ ਮਾਮੀ ਨੇ। ਉਹਨਾਂ ਨੇ ਬਚਪਨ ਦੇ ਆਪਣੇ ਕੋਲ ਰੱਖੀ ਆ, ਉਹ ਬਚਪਨ ਤੇ ਪਾਲ ਪੋਸ ਕੇ ਵੱਡੀ ਕੀਤੀ ਹੈ, ਆਪਣੇ ਪੁੱਤਾਂ ਦੇ ਬਰਾਬਰ ਰੱਖੀ ਹੈ, ਵੀ ਉਹਨੂੰ ਐ ਨਾ ਫੀਲ ਹੋਵੇ ਕਦੇ ਵੀ ਵੀ ਇਹ ਮੇਰੇ ਮਾਮਾ ਮਾਮੀ ਨੇ ਮੈਨੂੰ ਅੱਡ ਰੱਖਿਆ, ਇਹਨਾਂ ਨੇ ਆਪਣੇ ਮੁੰਡਿਆਂ ਨੂੰ ਅੱਡ ਰੱਖਿਆ। ਉਹਨੂੰ ਵੀ ਬਰਾਬਰ ਹੀ ਉਹੀ ਅਹੁਦਾ ਦਿਆ ਜਿਹੜਾ ਆਪਣੇ ਪੁੱਤ ਧੀਆਂ ਪੁੱਤਾਂ ਨੂੰ ਹਰ ਮਾਂ ਬਾਪ ਦਿੰਦਾ। ਹਰ ਕੋਈ ਮਾਂ, ਅੱਜ ਕੱਲ੍ਹ ਤਾਂ ਮਾਂ ਬਾਪ ਦੀਆਂ ਕਹਾਣੀਆਂ ਵੀ ਬਹੁਤ ਸੁਣਨ ਨੂੰ ਮਿਲ ਰਹੀਆਂ ਨੇ, ਹੈ ਨਾ। ਮਾਂ ਬਾਪ ਵੀ ਕਿੰਨੇ ਫਰਕ ਕਰ ਜਾਂਦੇ ਨੇ, ਪਰ ਉਹਨਾਂ ਨੇ ਆਪਣੀ ਭਾਣਜੀ ਹੋਣ ਦੇ ਬਾਵਜੂਦ ਮਾਸ- ਮਾਸੜ ਨੇ ਉਹ ਆਪਣੇ ਮੁੰਡਿਆਂ 'ਚ ਔਰ ਨੀਤੂ 'ਚ ਕੋਈ ਫਰਕ ਨਹੀਂ ਕਰਿਆ ਹੈਗਾ ਕੋਈ ਵੀ। ਬਹੁਤ ਸਾਰੇ ਮਤਲਬ ਉਹਨਾਂ ਦਾ ਇੰਨਾ ਧੰਨਵਾਦ ਕਰ ਰਹੇ ਸੀਗੇ ਵੀ ਤੁਸੀਂ ਹੈ ਨਾ ਨੀਤੂ ਦਾ ਇੰਨਾ ਵਧੀਆ ਬਣਾਇਆ, ਬਹੁਤ ਜ਼ਿਆਦਾ ਵਧੀਆ ਬਣਾਇਆ। ਆਪਣੇ ਪੁੱਤਾਂ ਨਾਲੋਂ ਵੱਧ ਨੀਤੂ ਦਾ ਕਰਦੇ ਤੇ ਉਹਨਾਂ ਦੇ ਜਾਣ ਤੋਂ ਬਾਅਦ ਇੰਨਾ ਉਹ ਕਮਜ਼ੋਰ ਨਹੀਂ ਪਏ ਜਿੰਨਾ ਨੀਤੂ ਦੇ ਜਾਣ ਦੇ ਬਾਅਦ ਉਹ ਦੋਨੇ ਕਮਜ਼ੋਰ ਪੈ ਗਏ। ਹੁਣ ਵਿਚਾਰੇ ਹੁਣ ਮਤਲਬ ਬਸ ਉਹਨਾਂ ਨੂੰ ਐ ਬਸ ਮੈਨੂੰ ਕਹਿੰਦੇ ਹੁੰਦੇ ਨੇ ਕੱਲ੍ਹ ਜਿਵੇਂ ਕਹਿੰਦੇ, ਗਗਨੀ ਹੁਣ ਤੂੰ ਸਾਡੇ ਕੋਲ ਆ ਜਾਇਆ ਕਰ, ਵੀ ਤੂੰ ਹੀ ਸਾਡੇ ਲਈ ਹੁਣ ਨੀਤੂ ਹੈ, ਹੁਣ ਤੂੰ ਹੀ ਸਾਡੇ ਕੋਲ ਆ ਜਾਇਆ ਕਰ। ਫਿਰ ਮੈਂ ਕਿਹਾ ਨਹੀਂ, ਕੋਈ ਇੰਨਾ ਸ਼ੁਕਰ ਸਾਡਾ ਨੇੜੇ ਆ ਹੈ ਨਾ, ਚੱਲ ਨੇੜੇ ਕਰਕੇ ਸਾਨੂੰ ਕੋਈ ਫਰਕ ਨਹੀਂ ਇੰਨਾ, ਵੀ ਜਦ ਮਰਜ਼ੀ ਆਪਾਂ ਕੋਈ ਵੀ ਦੁੱਖ ਸੁੱਖ 'ਚ ਜਲਦੀ ਆਪਾਂ ਦੌੜ ਭੱਜ ਕੇ ਆ ਜਾ ਸਕਦੇ ਹਾਂ। ਅਤੇ ਹੁਣ ਸਵੇਰ ਦਾ ਟਾਈਮ ਹੈ, ਯੂਵੀ ਦਾ ਟਾਈਮ ਹੋ ਗਿਆ ਅਤੇ ਸਾਡੇ ਨਾ ਪਿੰਡ 'ਚ ਇੱਕ ਮੌਤ ਹੋ ਗਈ, ਸਵੇਰੇ ਸਵੇਰੇ ਹੀ ਪਤਾ ਲੱਗਿਆ ਏ। ਪਹਿਲਾਂ ਵੀ ਇੱਕ ਮੌਤ ਹੋ ਗਈ ਸੀਗੀ, ਉਹ ਵੀ ਸਾਡੇ ਕਰੀਬੀ ਸੀਗੇ। ਜਦ ਵੀ ਸਵੇਰੇ ਸਵੇਰੇ ਹੈ ਨਾ ਇੱਕੋ ਲੱਤ ਜਦ ਕਿਸੇ ਦਾ ਅਚਾਨਚੱਕ ਉਹ ਹੋਵੇ ਨਾ, ਫਿਰ ਸ਼ੌਕ ਜਿਹਾ ਲੱਗ ਜਾਂਦਾ ਹੈ। ਚਲੋ ਮੈਂ ਹੁਣ ਯੂਵੀ ਦਾ ਦੁੱਧ ਕਰ ਰਹੀ ਹਾਂ, ਬਸ ਇਹਨੂੰ ਦੁੱਧ ਕਰਕੇ ਆਪਣਾ ਤਿਆਰ ਕਰਦੀ ਹਾਂ, ਸਕੂਲ ਜਾਣਾ। ਅਤੇ ਮੈਂ ਵੀਡੀਓ ਕੱਲ੍ਹ ਵੀ ਨਹੀਂ ਪਾਈ, ਮੈਂ ਅੱਜ ਤੋਂ ਸਟਾਰਟ ਕਰ ਰਹੀ ਹਾਂ, ਕਿਉਂਕਿ ਜਿਵੇਂ ਮੈਂ ਦੱਸਿਆ ਵੀ ਵੀਡੀਓ ਬਣਾਉਣ ਵਾਲਾ ਉੱਥੇ ਕੋਈ ਨਹੀਂ ਸੀਗਾ, ਤਾਂ ਕਰਕੇ ਮੈਂ ਬਣਾ ਨਹੀਂ ਪਾਈ। ਫਿਰ ਸਾਰੀ ਦਿਹਾੜੀ ਮੇਰੀ ਲੱਗ ਵੀ ਗਈ ਤੀ, ਢਾਈ, ਦੋ, ਢਾਈ, ਤਿੰਨ, ਬਸ ਤਿੰਨ ਦੇ ਕਰੀਬ ਮੈਂ ਇੱਥੇ ਗੁਰਦਾਸਪੁਰ ਆ ਗਈ। ਚਲੋ ਜੀ, ਹੁਣ ਆਪਾਂ ਯੂਵੀ ਨੂੰ ਕਰੀਏ ਤਿਆਰ ਫਟਾਫਟ, ਤੇ ਬਾਕੀ ਤੁਹਾਨੂੰ ਥੋੜ੍ਹੀ ਦੇਰ ਤੱਕ ਹੋਰ ਗੱਲ ਦੱਸਦੀ ਹਾਂ।
ਆਦੇ ਲੱਤਾਂ ਮਾਰ ਰਿਹਾ।
ਹੁਣ ਅੱਜ ਮੈਂ ਜਿਵੇਂ ਤੁਹਾਨੂੰ ਦੱਸਿਆ ਤਾਂ ਮੈਂ ਬਾਅਦ ਚ ਦੱਸੂਗੀ ਨਾ ਵੀ ਹੁਣ ਅੱਗੇ ਅੱਜ ਜਾਣਾ, ਅੱਜ ਫੇਰ ਜਾਣਾ ਹੈ, ਜਾਣਾ ਹੈ ਇਹਦੇ ਨਾਨਕੇ, ਅਬੂ ਦੇ ਨਾਨਕੇ ਜਾਣਾ ਹੈ ਅੱਜ। ਅਬੂ ਦਾ ਮਾਮੂ ਲੈਣ ਆਊਗਾ ਇਹਦੀ ਮੰਮੀ ਨੂੰ, ਮੰਨੂ, ਅਬੂ ਨੂੰ, ਤਿੰਨਾਂ ਨੂੰ, ਕਿਉਂਕਿ ਇਹਨਾਂ ਦੇ ਨਾ ਇਹਨਾਂ ਦੇ ਤਾਏ ਉੱਥੇ ਉੱਥੇ ਤਾਏ ਚਾਚਿਆਂ ਦੇ ਉਹ ਕਿਸ ਕੁੜੀ ਦਾ ਮੰਗਣਾ ਏ, ਤਾਏ ਦੀ ਕੁੜੀ ਦਾ, ਪਤਾ ਨਹੀਂ ਚਾਚੇ ਦੀ ਕੁੜੀ ਦਾ ਹੈ ਨਾ ਮੰਗਣਾ ਏ,
ਮੈਨੂੰ ਵੀ।
ਹੂੰ।
ਉਹਦੀ ਮੰਗਣੇ ਦੀ ਸ਼ੋਪਿੰਗ ਕਰਾਉਣੀ ਆ। ਉਹ ਫਿਰ ਸਾਨੂੰ ਇੱਥੇ ਬੁਲਾ ਰਹੀ ਆ, ਇਹਦੀ ਮੰਮਾ ਨੂੰ ਬੁਲਾ ਰਹੀ ਤੀ, ਯਾਨੀ ਕਿ ਫਿਰ ਉਹ ਉਹ ਇਹਦੀ ਮੰਮਾ ਕਹਿੰਦੀ ਵੀ ਇੰਨਾ ਫਿਰ ਉਹਨੂੰ ਵੀ ਨਹੀਂ ਪਤਾ ਹੈਗਾ ਵੀ ਹੈ ਨਾ ਘੱਟ ਵੱਧ ਜਾਂਦੀ ਆ, ਵੀ ਤੁਸੀਂ ਨਾਲ ਚੱਲੋ, ਵੀ ਤੁਹਾਨੂੰ ਸਾਰਾ ਪਤਾ ਏ ਵੀ ਹੈ ਨਾ ਅੰਗੇਜਮੈਂਟ ਦਾ ਕੁਛ ਦਵਾਉਣਾ। ਮੈਂ ਕਿਹਾ ਚੱਲ ਕੋਈ ਨਾ ਚਲੇ ਜਾਊਂਗੇ, ਵਿਹਲੇ ਹੀ ਆਪਾਂ, ਸ਼ੋਪਿੰਗ ਕਰਨ 'ਚ ਮਜ਼ਾ ਆਉਂਦਾ, ਪਰ ਮਜ਼ਾ ਜ਼ਿਆਦਾ ਆਉਂਦਾ ਏ ਜਦ ਆਪਣੇ ਹੱਥ 'ਚ ਵੀ ਪੈਸੇ ਹੋਣ, ਆਪਾਂ ਵੀ ਚੀਜ਼ ਲੈਣੀ ਹੋਵੇ, ਜਦ ਮਜ਼ਾ ਆਉਂਦਾ।
ਜ਼ਿਆਦਾ
ਆਹੋ, ਪੈਸਾ ਹੀ ਗੱਲਾਂ ਕਰਾਉਂਦਾ।
ਪੈਸਾ ਹੀ ਗੱਲਾਂ ਕਰਾਉਂਦਾ। ਬੀਬੀ ਨੂੰ ਚੱਕ ਲੈ ਜਾਂਦੇ ਆ ਨਾਲ, ਬੀਬੀ ਚ ਗੱਡੀ 'ਚ ਸਿੱਟ ਲੈਣੀ ਬੀਬੀ, ਕਿਉਂਕਿ ਬੀਬੀ ਦੀ ਜੇਬ 'ਚ ਪੈਸੇ ਹੁੰਦੇ ਆ।
ਬੀਬੀ ਕੀ ਗਏ ਮੈਂ ਪੈਸੇ ਹੁੰਦੇ ਨੇ, ਪਰ ਬੀਬੀ ਨਹੀਂ ਲਾਉਂਦੀ ਹੈਗੀ ਪੈਸਾ ਕੋਈ।
ਬੀਬੀ ਦੇ ਅਕਾਊਂਟ 'ਚ ਵੀ ਅਕਾਊਂਟ 'ਚ ਵੀ।
ਹੈ ਬੀਬੀ ਨੂੰ ਕਹਿ ਦਾਂਗੇ ਤੂੰ ਬੈਠੀ ਰਹਿ ਬਸ ਇੱਥੇ ਹੀ। ਹੌਲੀ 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 ਕਹਿੰਦਾ ਬੀਬੀ ਦੇ ਸਰਾਣੇ ਰੋਈ ਜਾਊਗੀ, ਬੀਬੀ ਦਵਾ ਦੇ, ਦਵਾ ਦੇ, ਦਵਾ ਦੇ।
ਗੱਡੀ।
ਬਸ ਹੁਣ ਨੌ ਸਾਜਰੇ ਹੀ ਜਾਣਾ, ਨੌ ਕੁ ਵਜੇ। ਇਹ ਐਨੀ ਵੈਸੇ ਇੱਥੇ ਐਨੀ ਜਲਦੀ ਦੁਕਾਨਾਂ ਨਹੀਂ ਖੁੱਲਦੀਆਂ ਹੈਗੀਆਂ।
ਦਸ ਵਜੇ, ਦਸ,
ਗਿਆਰਾਂ ਵਜੇ ਦੁਕਾਨਾਂ ਖੁੱਲਦੀਆਂ ਏ।
ਤੁਹਾਨੂੰ ਦਸ ਦਸ ਹੀ ਵੱਜ ਜਾਣੇ ਨੇ
ਸਾਢੇ ਦਸ
ਆਏ।
ਹੌਲੀ ਹੌਲੀ।
ਦਸ ਹੀ ਵੱਜ ਜਾਣੇ।
ਨਾ ਕਹਿੰਦੇ ਨੌ ਵਜੇ ਆਉਣਾ ਹੈ। ਹੁਣ ਅਸੀਂ ਕੰਮ ਨਿਬੇੜ ਦਈਏ ਫਟਾਫਟ, ਰੋਟੀ ਲਾ ਲਈਏ, ਕਿਉਂਕਿ ਮੰਮੀ ਵੀ ਉੱਧਰ ਚਲੇ ਗਏ ਜਿਨ੍ਹਾਂ ਦੇ ਮਰਗਤ ਹੋਈ ਹੈ ਹਨਾ। ਨੇੜੇ ਹੀ ਘਰ ਹੈ ਸਾਡੇ, ਜ਼ਿਆਦਾ ਦੂਰ ਨਹੀਂ ਹੈਗਾ। ਸਾਡੇ ਨਾ ਇੱਕ ਪਿੰਡ 'ਚ ਆਹ ਹਾਲ ਹੋ ਰਿਹਾ, ਇੱਕ ਮੌਤ ਹੁੰਦੀ ਹੈ ਤਾਂ ਨਾਲ ਹਨਾ ਦੂਜੀ, ਤੀਜੀ, ਪਤਾ ਨਹੀਂ ਕਾਹਤੇ ਇੱਦਾਂ ਲਗਾਤਾਰ ਜੇ ਹੋਈ ਜਾ ਰਿਹਾ। ਔਰ ਜਿਨ੍ਹਾਂ ਬੰਦਿਆਂ ਦਾ ਪਤਾ ਨਹੀਂ ਨਾ ਹੁੰਦਾ ਵੀ ਇਹ ਤਾਂ ਠੀਕ ਠਾਕ ਨੇ, ਉਹਨਾਂ ਦੀ ਅਚਾਨਕ ਹੋ ਜੇ, ਫਿਰ ਉਹਨਾਂ ਨੂੰ ਸੁਣ ਕੇ ਸ਼ੌਕ ਲੱਗ ਜਾਂਦਾ ਹਨਾ ਵੀ ਅਚਾਨਕ ਹੀ ਉਹਦੀ ਮੌਤ ਹੋ ਗਈ ਹੈ ਨਾ, ਵੀ ਜਦ ਕਿ ਉਹ ਹਜੇ ਠੀਕ ਠਾਕ ਤੇ ਬਿਲਕੁਲ। ਲੇਕਿਨ ਤੂੰ ਤਾਂ ਪਾ ਲੈ ਕੱਪੜੇ। ਇਹ ਆਪਣੇ ਨਾਨਕੇ ਜਾਣ ਨੂੰ ਤਿਆਰ ਹੋ ਰਿਹਾ ਹੈ, ਚੋ ਚੜਾਈ ਬੈਠਾ।
ਇਹਨੂੰ ਉਰੀ ਛੱਡ ਜਾਓ।
ਬਸ ਇਹ ਨਹੀਂ ਛੱਡਣਾ
ਸਾਨੂੰ।
ਹੈ। ਸਾਨੂੰ ਉੱਚੀ ਬੋਲ। ਇਹ ਮੈਂ ਹੁਣ ਨਾ ਉਹਦੇ ਪਟਕਾ ਬੰਨ੍ਹਦੀ ਆ, ਮੈਂ ਤਿਆਰ ਹੋ ਗਈ ਆਪਦਾ ਉਹੀ ਯੈਲੋ ਸੂਟ ਤੇ ਚੁੰਨੀ ਬਦਲੀ ਹੋਈ ਆ। ਬਸ ਅੱਜ ਚੁੰਨੀ ਬਦਲੀ ਹੋਈ ਆ, ਸਿਰ ਮੈਂ ਵਾਹੁਣਾ ਏ। ਫਿਰ ਪਹਿਲਾਂ ਫਿਰ ਇਹਦੀ ਆ ਦੇਖੋ, ਮੈਂ ਬਾਂਹ ਕੱਢ ਰਹੀ ਆ ਨੀਚੇ ਨੂੰ, ਮੂੰਹ ਚੱਕ ਚੱਕ ਕੇ ਟੀਵੀ ਦੇਖ ਰਹੇ ਆ ਦੇਖੋ। ਹੁਣ ਆ ਉਹਦੇ ਨਾਨਕੇ ਚੱਲੇ। ਆ ਦੇਖੋ, ਆ ਪਟਕੇ ਬਣਾ ਦੇ ਚੱਜ ਨੇ ਇਹਦੇ ਹੈ, ਪਟਕੇ ਬਣਾਉਂਦੇ ਚੱਜ ਨੇ ਇਹਦੇ।
ਹੈਂ? ਦੱਬ ਕੇ ਰੱਖ ਥੱਲੇ ਨੂੰ, ਐਂ ਦੱਬ, ਐਂ ਮੈਂ ਥੱਲੇ ਥੱਲੇ ਨੂੰ ਦੱਬ ਕੇ ਬੰਨ੍ਹ ਦੇ ਘੁੱਟ ਕੇ।
ਐ ਕਰ ਲੋ।
ਵਗ ਜਾ, ਗੱਡੀ ਖੜੀ ਆ। ਗੱਡੀ ਦਾ ਤਾਂ ਚਾਅ ਤੈਨੂੰ ਵੀ ਮੰਮੀ ਨਾ ਜਾਵੇ ਕਿਤੇ, ਮੈਨੂੰ ਲੈ ਜੇ ਇਕੱਲੇ ਨੂੰ। ਨਹੀਂ ਨਹੀਂ, ਜਾਏਗਾ ਜਾਏਗਾ। ਚਲੋ ਜਾਓ।
ਇਹਨੂੰ ਕੱਲ ਇਹ ਇਹ ਕੋਈ ਚੀਜ਼ ਨਹੀਂ, ਕੋਈ ਚੀਜ਼ ਨਹੀਂ ਭੁੱਲਿਆ ਹੈਗਾ, ਸਾਰੀ ਚੀਜ਼ਾਂ ਯਾਦ ਨੇ ਇਹਨੂੰ।
ਆਓ ਆਓ ਆਪਦੇ ਨਾਨ ਨਾਨਕੇ ਘਰ ਆ ਕੇ ਆ ਲੱਛਣ ਦੇਖ ਲਓ। ਹੈਂ? ਹਾਂ, ਇਹਨੂੰ ਯਾਦ ਹੈ ਮੇਰੇ ਕੋਲ।
ਨਾਲੇ ਕਿੰਨੇ ਮਹੀਨਿਆਂ ਬਾਅਦ ਆਇਆ।
ਹਾਂ, ਮੇਰੇ ਕੋਲ ਆ ਕੇ ਨਾ ਟੀਵੀ ਲਾ ਲਿਆ ਆਪਣੇ ਆਪ ਹੀ। ਮੈਂ ਸੋਚਿਆ ਵੀ ਸਾਹਮਣੇ ਤੇ ਚੱਲੂਗਾ, ਨਾ ਮੇਰੇ ਕੋਲ ਤੇ ਆ ਕੇ ਲਾਇਆ ਇਹਨੇ।
ਹਾਂ, ਫਿਰ ਆ ਗਈ ਮੰਮੀ, ਫਿਰ ਬੋਲਦਾ ਚਲਾ ਕੇ ਆਇਆ।
ਸਾਰੀ ਸਾਰੀ ਕੋਠੀ ਬਹੁਤ ਸੋਹਣੀ ਬਣ ਗਈ ਬਾਹਰ ਤੇ ਇੰਨੀ ਸੋਹਣੀ ਲੱਗਦੀ ਆ ਉਹ।
ਬਾਹਰੋਂ ਦਿਖਾਵਾਂਗੇ।
ਆਪਾਂ ਵੀ ਜਲਦੀ ਜਲਦੀ ਪੇਂਟ ਕਰਾ ਲਈਏ ਨਾ, ਤਾਂ ਹੀ ਪੇਂਟ ਕਰਾ ਕੇ ਜੱਚਦੀਆਂ ਨੇ ਹਨਾ।
ਆ ਹੋਣੇ ਚਾਹੀਦੇ।
ਪੈਸੇ ਪੈਸੇ ਹੈ ਨਹੀਂ।
ਪੈਸੇ ਦੋ ਸਾਨੂੰ ਫਟਾਫਟ, YouTube ਵਾਲਿਆਂ ਨੂੰ ਕਹਿੰਦੇ ਆ।
ਦਾ ਕਿੰਨੇ ਸਾਲ ਹੋ ਗਏ।
ਹੌਲੀ ਹੌਲੀ ਕੰਮ ਬਣਾ ਲਾਂਗੇ ਆਪਾਂ, ਕੋਈ ਨਹੀਂ।
ਹੌਲੀ ਹੌਲੀ ਪਤਾ ਕੀ ਗੱਲ ਹੈ, ਐ ਨਾਲੇ ਹੁਣ ਪਤਾ ਹੀ ਹੈ ਸਾਰੇ ਜ਼ਿਮੀਦਾਰ ਘਰਾਂ ਨੇ ਹਨਾ, ਹੌਲੀ ਹੌਲੀ ਕੰਮ ਹੁੰਦਾ ਏ।
ਹੋਰ ਹੁਣ ਅਸੀਂ ਵੀ ਤਾਂ ਹੌਲੀ ਹੌਲੀ ਕਰਾਉਂਦੇ ਆ। ਪਹਿਲਾਂ ਉੱਪਰ ਟੈਲਾਂ ਲਵਾਈਆਂ, ਫਿਰ ਅੰਦਰ ਕਰਾਇਆ ਪਹਿਲਾਂ ਪੇਂਟ, ਫਿਰ ਗੇਟਾਂ ਗੂਟਾਂ ਨੂੰ, ਹੁਣ ਨੀਚੇ, ਹੁਣ ਫਿਰ ਆਹ ਥੱਲੇ ਬਸ ਉਰੇ ਪੱਥਰ ਰਹਿ ਜਾਊਗਾ ਹੁਣ ਉਹ।
ਹੌਲੀ ਹੌਲੀ। ਹਾਂ ਹਾਂ।
ਮੈਂ ਤਾਂ ਕੜੀ ਚੌਲ ਖਾਣੇ ਤੇ
ਕੜੀ ਚੌਲ ਆ ਕੇ ਖਾ ਲਾਂਗੇ ਮਾਂ, ਮਾਸੀ ਇੰਨੇ ਪਿਆਰ ਨਾਲ ਦੇ ਰਹੇ, ਖਾ ਕੇ ਜਾਉਂਗੇ ਹੁਣ।
ਮਿੱਸੀਆਂ ਰੋਟੀਆਂ, ਰਾਇਤਾ।
ਮੀਸੀਆਂ ਰੋਟੀਆਂ ਬਣਾਈਆਂ ਸੀ ਸਵੇਰੇ।
ਹਾਂ, ਆ ਦੇਖੋ
ਕੜੀ ਚੌਲ ਵੀ ਆ ਕੇ ਖਾਵਾਂਗੇ।
ਕੜੀ ਚੌਲ ਅਸੀਂ ਆ ਕੇ ਖਾਵਾਂਗੇ ਬਸ, ਹੁਣ ਅਸੀਂ ਚੱਲ ਰਹੇ ਹਾਂ ਬਸ।
ਕੜੀ ਚੌਲ ਖਾਇਆ ਨੂੰ ਆਪਾਂ ਨੂੰ ਬਹੁਤ ਟਾਈਮ ਹੋ ਗਿਆ, ਦੋ ਦੋ ਤਿੰਨ ਮਹੀਨੇ ਹੋ ਗਏ ਮੈਨੂੰ ਲੱਗਦਾ।
ਉੱਥੇ ਬਣਾਏ ਹੀ ਨਹੀਂ ਹੁਣ ਆਪਾਂ ਨੇ। ਜੀ ਉਤਰੇ ਸਾਰੇ ਸੁੱਕੇ ਸਬਜ਼ੀਆਂ ਤੋਂ ਦਾਲ ਤੋਂ।
ਹੋਰ ਦੋ
ਉਰੇ ਤੇ ਮੇਰੀ ਮੰਮੀ ਮਿੱਸੀਆਂ ਰੋਟੀਆਂ ਬਹੁਤ ਬਣਾਉਂਦੀ ਆ, ਵਧੀਆ ਲੱਗਦੀਆਂ ਨੇ।
ਅੱਜ ਤੱਕ ਮੇਥੇ ਦੀ ਰੋਟੀ ਨਹੀਂ ਮਿਲ ਰਹੀ ਹੈ ਖਾਣ ਨੂੰ, ਕਿੰਨੀ ਵਾਰ ਕਹਿ ਲਿਆ ਮੇਥੇ ਦੀ ਰੋਟੀ ਬਣਾ।
ਉਦਣ ਫਿਰ ਉੱਥੇ ਬ- ਗਏ ਹੋਏ ਤੇ
ਕੱਲ ਨੂੰ ਜਿੱਦਣ ਬਣਾਉਣੀਆਂ ਹੁੰਦੀਆਂ ਉਦੋਂ ਮੈਂ ਚਲੇ ਜਾਂਦੀ ਆ।
ਮੈਂ ਰਹਿ ਉਰੇ ਰਹਿ ਜਾ, ਅੱਜ ਖਾ ਕੇ ਵਗ ਜਿਓ।
ਭੱਜ ਜਾਣੀ ਮਾਸੀ।
ਇੱਥੇ ਇੱਥੇ ਰਹਿ ਕੇ ਫਿਰ ਬਾਅਦ ਚ ਮੇਰਾ ਰਹਿਣਾ ਕੈਂਸਲ ਹੋ ਜਾਊਗਾ।
ਮਾਸੀ ਨੂੰ ਚੋ ਚੜਿਆ ਪਿਆ ਵੀ ਅਸੀਂ ਆ ਗਏ ਹਨਾ।
ਹਾਂ, ਮੇਰੀ ਮੰਮੀ ਨੂੰ ਤਾਂ ਬਹੁਤ ਕਿੱਦਣ ਦੇ ਕਹਿ ਰਹੇ ਨੇ।
ਹੋਰ ਕਦੇ ਕਹਿ ਰਹੇ ਆਹ ਖਾ ਲੋ, ਆਹ ਖਾ ਲੋ, ਆਹ ਖਾ ਲੋ।
ਹੁੰਦਾ ਹੀ ਆ, ਮਾਵਾਂ ਨੂੰ ਧੀਆਂ ਦਾ ਹੀ ਹੁੰਦਾ ਏ ਹਨਾ।
ਸਹੀ ਗੱਲ।
ਜੀ ਹੁਣ ਹੈਗੇ ਅਸੀਂ ਬਾਜ਼ਾਰ ਦੇ ਵਿੱਚ ਤੇ ਬਾਕੀ ਸਾਰੇ ਪਿੱਛੇ ਨੇ, ਅਸੀਂ ਦਿਖਾ ਨਹੀਂ ਸਕਦੇ ਸਾਡੇ ਨਾਲ ਕੌਣ ਕੌਣ ਆ, ਕਿਉਂਕਿ ਨਾ ਉਹਨਾਂ ਨੇ ਕੈਮਰੇ ਵਿੱਚ ਆਣਾ ਨਹੀਂ। ਦੀਦੀ ਨੂੰ ਤਾਂ ਦਿਖਾ ਦਿੰਦੇ ਆ ਤੇ ਉਹ ਪਿੱਛੋਂ ਲੈ ਰਹੇ ਨੇ ਜੁੱਤੀ,
ਚੱਲ ਮੈਂ ਤੇਰੇ ਵਾਲੇ ਚ ਲੈ
ਉਹ ਪਿੱਛੋਂ ਜੁੱਤੀ ਦੇਖ ਰਹੇ ਨੇ, ਉਹ ਆਪਣੀ ਦੇਖ ਰਹੇ ਨੇ। ਮੈਂ ਕਿਹਾ ਅਸੀਂ ਵੀ ਉਹ ਦੂਜੀ ਨਾਲ ਵਾਲੀ ਕੁੜੀ ਦੇਖ ਰਹੀ ਆ।
ਆਇਆ ਜੁੱਤੀ ਵੇਖ ਰਹੇ ਆ ਤਾਂ ਹੀ ਬੜੇ ਆ ਨਾ ਉੱਥੇ। ਅਸੀਂ ਸ਼ਾਪਿੰਗ ਕਰਾਂਦੇ ਫਿਰ ਰਹੇ ਆ।
ਅਸੀਂ ਸ਼ਾਪਿੰਗ ਦੀ ਕੋਈ ਕਲਿੱਪ ਨਹੀਂ ਬਣਾਈ, ਸਮਾਨ ਸਿਰ ਲੈ ਲਿਆ ਸਾਰਾ।
ਹਾਂ, ਉਹ ਹੁਣ ਬਣਾਈ ਜਾਈ ਫਿਰ ਮੈਂ ਵਿੱਚ ਤੇ ਲੈ ਲੂੰਗੀ ਮੈਂ ਵੀ।
ਹੋਰ ਨਹੀਂ ਬਣਾ ਸਕਦੇ, ਉਹਨਾਂ ਨੇ ਫਿਰ ਕੈਮਰੇ 'ਚ ਨਹੀਂ ਆਉਣਾ ਹੈਗਾ।
ਨਹੀਂ, ਆਪਾਂ ਆਪਣੀ ਬਣਾ ਲਾਂਗੇ।
ਆਪਾਂ ਆਪਣੀ ਬਣਾ ਲਾਂਗੇ। ਹਾਂ, ਪੈਰਾਂ ਦੀ ਜਿਹੜੀਆਂ ਇੰਨੀਆਂ ਸੋਹਣੀਆਂ ਸੋਹਣੀਆਂ ਡਰੈਸਾਂ ਦੀ ਉੱਥੇ ਤਾਂ ਬਣਾਈ ਨਹੀਂ ਹੈਗੀ।
ਪੈਰਾਂ ਦੀ ਤਾਂ ਬਣਾਈ ਸਕਦੇ ਆ। ਜੁੱਤੀ ਦੀ ਤਾਂ ਬਣਾਈ ਜਾਈ ਪੈਰਾਂ ਦੀ।
ਆਹੋ ਹਾਂ, ਤੁਸੀਂ ਤਾਂ ਮੈਨੂੰ ਲੱਗਦਾ ਉਹ- ਉਹ ਪੰਜੀਰੀ ਟਾਈਮ ਦੇ ਆਏ ਹੋਏ ਹੋ।
ਦਿਖਾਦਾ ਬਾਹਰ ਤੇ ਤੁਹਾਡਾ ਹਨਾ।
ਬਾਅਦ ਚੋਂ ਬਾਅਦ ਚ ਕਦ ਆਏ ਤੇ?
ਨਹੀਂ, ਐ ਤਾਂ ਮੈਂ ਆ ਲਈ ਬਾਅਦ ਚ।
ਜਦ ਉੱਧਰ ਆਏ ਤੇ ਨਾ ਸੰਦੀਪ ਕੇ ਇੱਕ ਵਾਰ, ਜਦ ਮਾਸੀ ਗਈ ਤੀ, ਮਾਸੀ ਗਈ ਤੀ ਜਦ।
ਜਦ ਵੀ ਆਈ ਤੀ ਨਹੀਂ ਤੇ, ਤੇਰੇ ਨਾਲ ਵੀ ਆਈ ਐ, ਤੇਰੇ ਨਾਲ ਵੀ ਆਈ ਐ ਇੱਕ ਦੋ ਵਾਰ।
ਹਾਂ, ਬਲੌਗ ਨਹੀਂ ਬਣਾਇਆ ਹੈ ਨਾ, ਪਰ ਤੁਸੀਂ ਬਣਾਉਂਦੇ ਵੀ ਨਹੀਂ ਤੇ ਮੈਨੂੰ ਲੱਗਦਾ ਜਦ,
ਵਲੌਗ ਨਹੀਂ ਬਣਾਇਆ। ਹਾਂ ਹਾਂ, ਸਾਲ ਹੋ ਗਿਆ, ਡੇਢ ਦੋ ਡੇਢ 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 ਦੋ ਸਾਲ ਹੋ ਗਿਆ ਮੈਨੂੰ।
ਪਰ ਇੱਕ ਵਾਰ ਆਏ ਤੇ ਜਦ ਤਾਂ ਨਾ ਥੋੜਾ ਜਿਹਾ ਤਾਂ ਬਣਾਇਆ ਤੇ ਇੱਕ ਵਾਰ ਆਏ ਤੇ ਜਦ
ਹਾਂ, ਥੋੜਾ ਜਿਹਾ ਬਣਾਇਆ ਤਾ, ਮੈਨੂੰ ਥੋੜੀ ਜਿਹੀ ਸੰਗ ਜੀ ਲੱਗਦੀ ਹੁੰਦੀ ਤੀ।
ਪੌੜੀਆਂ ਤੇ ਚੜ ਰਿਹਾ ਸਾਰੇ ਲਪੇਟ ਲਏ ਤੁਹਾਡੇ।
ਸਾਰੀ ਕੋਠੀ ਨੂੰ ਬਾਹਰ ਤੇ ਪੇਂਟ ਹੋ ਗਿਆ, ਬਹੁਤ ਸੋਹਣੀ ਲੱਗ ਰਹੀ ਹੈ ਮਾਸੀ।
ਆਏ ਹੋ
ਵਧੀਆ ਹੋ ਗਈ ਸਾਰੀ।
ਹਾਂ, ਸਾਰੇ ਦੇਖ ਦੇਖ ਜਾਂਦੇ ਨੇ ਲੋਕ।
ਹਾਂ ਨਾ, ਬਹੁਤ ਬਹੁਤ ਸੋਹਣੀ ਲੱਗ ਰਹੀ ਆ, ਬਹੁਤ ਸੋਹਣੀ।
ਮੈਂ ਹੁਣ ਆਉਂਗੀ, ਨਜ਼ਰ ਬਤੂ ਲੈ ਕੇ ਆਉਂਗੀ।
ਕਾਲਾ ਭੂਤ ਲਾਦੀ ਉਰੇ।
ਜੀ ਕਹਿੰਦਾ ਲਾਣਾ ਵਾਲੀ ਟੌਰ ਘੱਟ ਜੂਗੀ,
ਲਾਉਂਦਾ ਨਹੀਂ ਹੈਗਾ ਜੀਵਨ, ਲਾਉਂਦਾ ਨਹੀਂ।
ਹੈ।
ਕਹਿੰਦਾ ਟੌਰ ਘੱਟ ਜੂਗੀ।
ਹੁਣ ਨਹੀਂ ਲਾਉਂਦੇ, ਪਹਿਲਾਂ ਲਾਉਂਦੇ ਹੁੰਦੇ ਤੇ ਪਹਿਲਾਂ ਘਰ ਬਾਅਦ ਚ ਪਾਉਂਦੇ ਤੇ ਪਹਿਲਾਂ ਜੁੱਤੀਆਂ ਮੁੱਦੀਆਂ ਮਾਰ ਲੈਂਦੇ, ਨਹੀਂ ਜੀਬਾਂ ਵਾਲੇ ਟੰਗ ਲੈਂਦੇ ਤੇ।
ਉਹ ਜਿੱਬਾਂ ਵਾਲੇ ਭੂਤ ਜੇ ਲਾਂਦੇ ਹੁੰਦੇ ਤੇ
ਹਾਂ, ਨਹੀਂ ਜੀਬਾਂ ਵਾਲੇ ਭੂਤ।
ਉਹਦੇ ਉੱਪਰ ਉਹ
ਬਹੁਤ ਸੋਹਣੀ ਬਣ ਗਈ, ਬਹੁਤ ਸੋਹਣੀ।
ਫੋਟੋ ਘੱਟ
ਪੇਂਟ ਕਰਾਏ ਤੇ ਜ਼ਿਆਦਾ ਜੱਚਣ ਲੱਗ ਗਈ। ਉਹ ਵੀ ਰੋਡਾ ਹੋ ਗਿਆ।
ਨਾ। ਇਹ ਇੱਧਰ ਜਿਹੜਾ ਸਾਡੇ ਗੁਆਂਢੀਆਂ ਦਾ ਮੁੰਡਾ ਤੈਨੂੰ ਉਹਦੇ ਘਰ ਵਗ ਜਾਂਦਾ ਏ, ਉਹਨੂੰ ਜੂਵੀ ਦਾ ਭੁਲੇਖਾ ਪੈਂਦਾ ਜੂਵੀ ਦਾ।
ਹਾਂ, ਅੱਛਾ, ਹਾਂ।
ਹੋਰ ਰੋਬਿਨ ਠੀਕ ਆ ਹੈ? ਜਾ ਫਿਰ ਕੱਪੜੇ ਨਾਲ ਲੈ ਲਾ।
ਲਓ ਜੀ, ਅਸੀਂ ਅਸੀਂ ਆ ਗਏ ਘਰੇ ਸ਼ਾਪਿੰਗ ਕਰਕੇ। ਤਿੰਨ ਵੱਜ ਗਏ ਦੁਪਹਿਰ ਦੇ, ਸਵਾ ਤਿੰਨ ਦਾ ਟਾਈਮ ਹੋ ਗਿਆ। ਸਕੂਲ ਵਾਲੇ ਬੱਚੇ ਵੀ ਆਉਣ ਲੱਗ ਗਏ ਹੈ।
ਬੇਬੇ ਤੇ ਖਾਣੇ ਆ ਲਿਆ ਮਾ ਕੜੀ ਚੌਲ ਹੋਰ ਲਿਆ ਦਨੀ ਥੋੜੇ ਜਿਹੇ, ਥੋੜੇ ਲਿਆ ਦਨੀ ਪਲੇਟ 'ਚ ਹਨਾ।
ਕਿਆ ਕਿਆ ਨਾ ਨਾ ਤਾਂ ਖਾਂਦੇ।
ਖੁਸ਼ਬੂ ਤਾਂ ਫਿਰ ਵੀ ਵਧੀਆ।
ਵਧੀਆ ਆ ਰਹੀ ਹੈ। ਨੂਣ ਮਿਰਚ ਦੇਖ ਲਿਓ, ਨੂਣ ਮਿਰਚ ਉਰੇ ਘੱਟ ਖਾਂਦੇ ਨੇ, ਫਿਰ ਮੈਂ ਪਾ ਦਿੰਦੀ ਹਾਂ। ਹਰੀ ਮਿਰਚ ਲਿਆ ਦਿੰਦੀ ਹਾਂ, ਹਰੀ ਮਿਰਚ ਲਿਆ
ਥੋੜੀ ਜਿਹੀ ਹੋਰ ਗਰਮ ਕਰ ਲੈ,
ਹੋਰ ਗਰਮ ਕਰਕੇ ਪਾਵਾਂ।
ਠੰਡੀ ਆ।
ਹਰੀ ਮਿਰਚ ਲਿਆਵਾਂ?
ਲਿਆ ਦੇ। ਉਹ ਤੇ ਮਿਰਚਾਂ ਜ਼ਿਆਦਾ ਖਾਂਦੇ ਨੇ।
ਅੱਛਾ।
ਨੂਣ ਮਿਰਚ ਤਾਂ ਬਹੁਤ ਆ ਤੇ ਜ਼ਿਆਦਾ ਪਾਉਂਦੀ ਹੈ ਮਿਰਚਾਂ, ਤੇ ਮੈਂ ਘੱਟ ਪਾਉਂਦੀ ਆ।
ਨਾ, ਪੂਰਾ ਖਾਂਦੇ ਨਹੀਂ ਮਿਰਚਾਂ।
ਨਾ, ਮਨਦੀਪ ਤਾਂ ਮੇਰੇ ਤੋਂ ਵੀ ਜ਼ਿਆਦਾ ਖਾਣ ਲੱਗ ਗਈ।
ਮੈਂ ਨਹੀਂ ਮੈਂ ਨਹੀਂ ਖਾ ਸਕਦੀ।
ਨਾ, ਮੈਂ ਹਜੇ ਬੰਦ ਕਰਤੀ ਆ।
ਉਰੇ ਤਾਂ ਘੱਟ ਖਾਣਾ ਸਾਰੇ।
ਜੀ ਅਸੀਂ ਮਾਸੀ ਉਹਨਾਂ ਦੇ ਘਰ ਜਾ ਆਏ ਤੇ ਹਨਾ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ, ਤਾਂ ਕਰਕੇ ਉਹਨਾਂ ਦੇ ਘਰ ਜਾ ਕੇ ਆਏ ਆ, ਪਤਾ ਲੈ ਕੇ ਆਏ ਆ।
ਪਤਾ ਲੈ ਕੇ ਆਇਆ।
ਘਰ ਜਾ ਕੇ ਆਏ ਆ, ਫਿਰ ਘਰ ਜਾ ਕੇ ਪਤਾ ਲੈ ਕੇ ਆਏ ਆ।
ਉਹ ਉੱਪਰ ਉਹ ਉਹ ਰਿਹਾ ਸਾਡਾ ਘਰ ਆ ਅੱਗੇ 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 ਇਹਨਾਂ ਦਾ ਉਹ ਉਹ ਆ ਗਿਆ, ਦਿਖ ਵੀ ਨਹੀਂ ਰਿਹਾ ਸਮਾਰ ਕੇ ਹਨਾ।
ਹਾਂ
ਇਹ ਕਰਦੀ ਕਰਦੀ ਆ ਤੂੰ ਕਰਦੇ।
ਹਾਂ, ਬਹੁਤ ਸੋਹਣਾ ਲੱਗ ਰਿਹਾ ਬਾਹਰ ਤੇ ਪੇਂਟ ਹੋ ਕੇ ਦੇਖੋ। ਆ ਅਸੀਂ ਅਸੀਂ ਵੀ ਇਹੀ ਮਿਸਤਰੀ ਲਾ ਲੈਣੇ ਬਸ, ਬਹੁਤ ਵਧੀਆ ਪੇਂਟ ਕਰਦੇ ਨੇ।
ਉਹ ਗਿਰੂਗਾ ਨੀ, ਦੇਖੀ ਕਿੱਥੇ ਖੜਾ।
ਅਸੀਂ ਵੀ ਆਹੀ ਲਾਵਾਂਗੇ ਹਨਾ, ਆਪਾਂ
ਹੋਰ
ਮੈਂ ਕੱਲ ਨੂੰ ਨਿਬੜ ਜੂਗਾ
ਵੀ ਇਹਨਾਂ ਤੋਂ ਹੀ ਕਰਾ ਲਾਂਗੇ।
ਮੇਰੇ ਤਾਂ
ਰਾਈ ਫੜੀ ਮਾੜਾ ਲਿਆ
ਫੜ ਲੈ, ਬਾਂਹ ਦੁਖਦੀ ਆ ਮਾਸੀ ਦੀ।
ਬਾਂਹ ਦੁਖਦੀ ਮੇਰੀ।
ਹਾਂ, ਇੱਕ ਮਿਸਤਰੀ ਆ, ਪੂਰਾ ਕੰਮ ਨਿਬੇੜਤਾ ਹਨਾ।
ਹੋਰ ਨਾਲੇ ਉਹ ਦੇਖੋ ਉੱਥੇ, ਉਹ ਵੀ ਕਿੰਨਾ ਸੋਹਣਾ ਲੱਗ ਰਿਹਾ ਉੱਪਰ।
ਕੀ? ਹਾਂ, ਜਦ ਦੇਖਿਓ ਪੇਂਟ ਹੋ ਜਾਂਦਾ ਕਿੰਨੀ ਸੋਹਣੀ ਲੱਗਦਾ ਹਨਾ ਕੋਠੀ।
ਨਾਲੇ ਤਾਂ ਗਮਲੇ ਗੁਮਲੇ ਲਿਆ ਕਰ
ਚਾਰ ਸਾਲਾਂ ਬਾਅਦ ਕਿਆ।
ਇਹ ਆਹੂ ਦੇ ਪੁੱਛਣਾ ਦੇ ਦੀ ਨਾ
ਦੇ ਦੇ, ਲੈ ਸੁਣਨਾ ਦੇ ਦੇ ਕਰਕੇ।
ਲੋ, ਨਾਨੀ ਛੁੰਛਣਾ ਦੇ ਰਹੇ ਦੇ ਰਹੀ ਹੈ ਅਬੂ ਨੂੰ, ਦੋਤੇ ਨੂੰ।
ਸਾਡੇ ਕਾਕੇ ਦਾ ਇਹ ਲੈ ਬੋ ਚੱਲ ਲੈ ਲੋ।
ਅਬ ਉਹਨੂੰ ਬਦਾਮ ਦਵਾ ਕੇ ਲੈ ਕੇ ਜਾਵਾਂਗੇ
ਨਵਾਂ ਮਿਲ ਗਿਆ ਓਏ, ਦੇਖ ਲਾ।
ਮਾਮੇ ਤੋਂ,
ਉਹ ਲੈ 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 ਪੁੱਤ।
ਨਾਲੇ ਨਵਾਂ ਮਿਲ ਗਿਆ ਹਨਾ।
ਮਾਮੇ ਤੋਂ ਬਦਾਮ ਦਵਾ ਕੇ ਲੈ ਕੇ ਜਾਵਾਂਗੇ ਤਾਂ ਕਿ ਇਹ ਬੋਲ ਪਏ ਕੁਛ।
ਬੋਲ ਪਏ, ਕਿਉਂਕਿ ਇਹ ਬੋਲਣੇ ਤੇ ਬਹੁਤ ਘਟ ਗਿਆ।
ਹਾਂ
ਡੰਮ ਡੰਮ ਵਜਾ ਦੋ, ਡੰਮ ਡੰਮ ਦੋਨੇ
ਉਹ ਦੂਆ ਵੀ ਲੈ ਜਾ,
ਲੈ, ਲੰਦਾ ਨਹੀਂ ਮੰਮੀ, ਟੰਗੇ ਰਹਿਣ ਦੇ, ਲੰਦਾ ਨਹੀਂ।
ਹੌਲੀ ਹੌਲੀ ਖੇਡ ਲੂਗਾ ਉੱਥੇ।
ਇੱਕ ਦੇ ਦੇ ਬਸ ਫਿਰ ਹਨਾ।
ਐ ਕਰਕੇ ਵਜਾ ਦੂਗਾ।
ਹਾਂ,
ਉਹ ਜਾ ਰਿਹਾ ਬਾਹਰੇ,
ਚੱਕ ਕੇ ਲੈ ਜਾਣਗੇ ਲੋਕ।
ਚੱਲ ਆ ਜਾ, ਇੱਕ ਉਹਨੂੰ ਦੇ ਦਾਂਗੇ ਰਾਵੀ ਦੀ ਕੁੜੀ ਨੂੰ।
ਹਾਂ ਖੋਲ।
ਖੋਲ ਉਹ
ਲੋ, ਬਾਏ ਕਰਨ ਲੱਗਿਆ ਤਾਂ ਦੇਖੀ।
ਬਾਏ ਕਰਨ ਲੱਗਿਆ ਤੁਹਾਨੂੰ। ਇਹ ਇਹ ਚ ਜਾਵਾਂਗੇ, ਨਾਲ ਉਹ ਖੜੀ ਇੱਕ ਗੱਡੀ।
ਐਂ ਤਾਂ ਗੱਡੀਆਂ ਦਾ ਹੀ ਬਸ
ਚਲੋ ਜੀ, ਅਸੀਂ ਚੱਲੇ ਹੁਣ
ਨਾਨੀ ਕੋਲ ਜਾ ਕੇ ਕਰ ਲਿਆ।
ਘਰ ਨੂੰ।
ਮੈਂ ਤਾਂ ਨਹੀਂ ਸਬਜ਼ੀ ਨੂੰ ਤੜਕਾ ਲਾਉਣ ਲੱਗੀ ਸੀ ਸ਼ਿਮਲਾ ਮਿਰਚ ਦੀਆਂ।
ਤੜਕੇ ਦੀ ਤਿਆਰੀ ਕਰ ਰਹੀ ਸੀ।
ਉਹ ਕਹਿੰਦੇ ਫਿਰ ਸ਼ਾਮ ਨੂੰ ਪਾਰਟੀ ਤੇ ਜਾਣਾ ਈ
ਹਾਂ, ਵਿਆਹ ਹੈ ਨਾ।
ਅਮਰੀਕ ਸਰਪੰਚ ਦੀ।
ਸਿਉਨੇ।
ਚੰਗਾ ਡੈਡੀ।
ਚੱਲੀ ਆਈਆਂ।
ਹੈਂ।
ਸੂਸੂ ਵਿੱਚੇ ਲਈ ਆਈਆਂ।
ਲਓ ਜੀ, ਅਸੀਂ ਆ ਗਏ ਘਰੇ।
ਆਹੋ।
ਟਾਈਮ ਸਿਰ ਆ ਗਏ।
ਹੂੰ।
ਹਾਂ, ਨਹੀਂ ਤਾਂ ਸੱਤ ਵਜੇ ਆਂਦੇ। ਆਣ ਸਾਰ ਅਬੂ ਨੂੰ ਪਹਿਲਾਂ ਸੁਸੂ ਕਰਾਇਆ।
ਪਿੰਨੀਆਂ ਕੱਢੀਏ, ਉਹ ਪਈਆਂ ਤੁਹਾਡੀਆਂ ਬਾਹਰ ਕੱਢਤੀਆਂ।
ਪਿੰਨੀਆਂ ਲੈ ਕੇ ਆਵਾਂ ਜਿਹੜੀਆਂ ਮਾ ਦੋ ਮਾ।
ਦੋ ਤਾਂ ਪਿੰਨੀਆਂ ਨੇ। ਮੰਮੀ ਐ ਕਹਿ ਰਹੀ ਤੁਹਾਡੇ ਵਾਸਤੇ ਹੋਰ ਬਣਾ ਕੇ ਦਊਂਗੀ।
ਫੇਰ ਕਿਆ ਹੋ ਗਿਆ, ਮਾਸੀ ਨੇ ਇੰਨੇ ਪਿਆਰ ਨਾਲ, ਮੇ ਤੇਰੀ ਮੰਮੀ ਨੇ ਇੰਨੀ ਪਿਆਰ ਨਾਲ ਮੈਨੂੰ ਪਿੰਨੀਆਂ ਦਈਆਂ ਨੇ ਹੈ।
ਐ ਮੇਰੀ ਮੰਮੀ ਤੁਹਾਡੀ ਮੰਮੀ, ਮੇਰੀ ਮੰਮੀ ਤੁਹਾਡੀ ਮੰਮੀ।
ਚਾਹੇ ਹੈ। ਆਹੋ, ਮੇ ਤੇਰੀ ਮੰਮੀ ਮੇਰੀ ਮੰਮੀ, ਫਿਰ ਇੰਨੇ ਪਿਆਰ ਨਾਲ ਦਈਆਂ ਨੇ। ਦੋ ਪਿੰਨੀਆਂ ਹੋਣ ਚਾਹੇ ਚਾਰ ਹੋਣ, ਪਰ ਵਿਚਾਰੀ ਨੂੰ ਜਿੰਨੀਆਂ ਬਚੀਆਂ ਉਹੀ ਦੇਤੀਆਂ।
ਆਜੋ ਦਵਾਂ
ਕਹਿੰਦੀ ਬਾਅਦ ਚ ਬਣਾ ਕੇ ਦਊਂਗੀ ਮੈਂ, ਕਹਿੰਦੀ ਮੈਂ ਬਣਾ ਕੇ ਭੇਜੂੰਗੀ।
ਮੈਂ ਬਣਾ ਕੇ ਭੇਜੂੰਗੀ ਕਹਿੰਦੀ। ਜਦ ਅਸੀਂ ਜਾਵਾਂਗੇ ਹੁਣ ਅਗਲੇ ਮਹੀਨੇ ਰਹਿਣ, ਕੋਈ ਵੀ ਲੈਣ ਛੱਡਣਾ ਆਊਗਾ ਉਹਦੇ ਹੱਥ ਕਰਾਂਗੇ।
ਹਾਂ, ਕਿਉਂਕਿ ਕਹਿੰਦੀ ਪਹਿਲਾਂ ਮੈਨੂੰ ਐ ਨਹੀਂ ਨਾ ਪਤਾ ਤਾਂ ਵੀ ਪਤਾ ਨਹੀਂ ਪਸੰਦ ਆਣਗੀਆਂ ਨਹੀਂ ਆਣਗੀਆਂ, ਤਾਂ ਹੀ ਘੱਟ ਦਈ ਤਿਆ।
ਤਾਂ ਹੀ ਘੱਟ ਦਈਆਂ ਤੀਆਂ।
ਕਹਿੰਦੀ ਮੈਂ ਮੈਂ ਕਿਹਾ ਨਾ ਬਹੁਤ ਸਵਾਦ ਤੇ ਮੈਨੂੰ ਪਸੰਦ ਆ ਗਈ।
ਆ ਲਓ,
ਤੇ ਆਹ ਦੇਖੋ, ਇਸ ਕਰਕੇ ਮੈਂ ਦੋ ਦੋਹੇ ਪਿੰਨੀਆਂ ਤੀਆਂ ਬਚੀਆਂ, ਮਾਸੀ ਨੇ ਉਹੀ ਕੱਢ ਕੇ ਮੈਨੂੰ ਫੜਾਤੀਆਂ।
ਦੋ ਬਚੀਆਂ ਦੀਆਂ। ਕਹਿੰਦੀ ਪਈਆਂ ਤਾਂ ਹੈਗੀਆਂ ਤੇ ਕੱਲ ਰਿਸ਼ਤੇਦਾਰ ਆ ਗਏ ਤੇ ਉਹਨਾਂ ਨੂੰ ਦੇਤੀਆਂ।
ਹਾਂ, ਆ ਦੇ ਮੈਂ ਕਿਹਾ ਤਾਂ ਨਾ, ਮੈਨੂੰ ਆਨਸਰ ਪੁੱਛਦਾ ਹੈ ਹਮੇਸ਼ਾ, ਮੇਰੇ ਵਾਸਤੇ ਕੀ ਲੈ ਕੇ ਆਏ ਹੋ।
ਕੁਛ ਵੀ ਨਹੀਂ, ਤੁਹਾਨੂੰ ਕਿਹਾ ਤਾਂ ਹੈਗਾ ਵਿਚਾਰੇ ਵਾਸਤੇ ਲਿਆ।
ਪਿੰਨੀ ਲੈ ਤਾਂ ਆਏ, ਪਿੰਨੀ ਖਾ ਲੂਗਾ।
ਇੱਕ ਪਿੰਨੀ ਸੇ ਕਿਆ ਹੋਗਾ?
ਹੁਣ ਤੂੰ ਦੂਜੇ ਲਾਲਚ ਨਾ ਨਾ ਦੇ,
ਰੋਟੀ ਪਲਟੋ।
ਭੜਕ ਜਾਊਗਾ ਫਿਰ।
ਰੋਟੀ ਇੱਕ ਰੋਟੀ ਰਹਿ ਗਈ ਹੁਣ ਕੈਮਰੇ ਇੱਕ ਰੋਟੀ ਰਹਿ ਗਈ ਤੇ ਹੁਣ ਕੈਮਰਾਮੈਨ ਬੁਲਾ ਲਿਆ।
ਫਿਰ ਜਵਾਕ ਭੜਕਾਣਾ ਥੋੜੀ ਆ। ਇੱਕ ਰੋਟੀ ਰਹਿ ਗਈ ਤੀ, ਕਹਿੰਦੀ ਕੈਮਰਾਮੈਨ ਬਣਾ ਲਿਆ। ਹੁਣ ਦੱਸ, ਹੁਣ ਐਨੇ ਮਤਲਬ ਸਾਰੇ ਵਿਚਾਰੇ ਦੇਖਣਾ ਚਾਹੁੰਦੇ ਨੇ ਕਿ ਜਿਹੜੇ ਕਹਿ ਰਹੇ ਤੇ ਤੁਹਾਡੇ ਵੀਡੀਓ ਦੇਖ ਦੇਖ ਕੇ ਅਸੀਂ ਉਹ ਕਰਦੇ ਹਨਾ ਵੀ ਵੀਡੀਓ ਨਾ ਬੰਦ ਕਰੋ। ਫਿਰ ਹੁਣ ਵਿਚਾਰਿਆਂ ਨੂੰ ਉਹਨਾਂ ਨੂੰ ਬੁਲਾਣਾ ਵੀ ਤਾਂ ਹੈ ਤਾਂ ਵੀ ਸਾਨੂੰ ਦੇਖੋ, ਇੱਕ ਇੱਕ ਰੋਟੀ ਰਹਿ ਗਈ।
ਡੱਬਾ ਭਰ ਲਿਆ ਸੀ, ਜਿਹਨੇ ਖਾਣੀ ਆ ਰੋਟੀ ਆ ਜਾਓ।
ਅੱਜ ਗਏ, ਅੱਜ ਅੱਜ ਦੇ ਜਾ ਕੇ ਆਏ ਆ ਮੇਰੀ ਦਰਾਣੀ ਦੇ ਪੇਕੇ, ਮੇਰੇ ਵੀ ਪੇਕੇ। ਹੁਣ ਤੂੰ ਐ ਨਾ ਕਹਿ ਦੀ ਵੀ ਤੁਹਾਡੇ ਵੀ ਤਾਂ ਪੇਕੇ ਹੈ ਮੇ।
ਹਾਂ, ਸਿਉਨੇ ਸਿਉਨੇ ਕਹਿ ਦੋ।
ਹਾਂ, ਕਿਉਂਕਿ ਦਰਾਣੀ ਜਠਾਣੀ ਦੇ ਪੇਕੇ ਇੱਕੋ ਹੀ ਪੇ- ਪੇਕੇ ਹੀ ਹੁੰਦੇ ਨੇ।
ਇੱਕ ਹੀ ਹੁੰਦੇ ਨੇ।
ਹੂੰ ਤੇ ਆਪਾਂ ਚਲੋ ਵਧੀਆ ਗੱਲ ਹੈ, ਜੇ ਆਪਾਂ ਪਿਆਰ ਕਰਦੇ ਇੱਕ ਦੂਏ ਨੂੰ ਤਾਂ ਹੀ ਫਿਰ ਉਹਨਾਂ ਦੇ ਘਰਦਿਆਂ ਨੂੰ ਵੀ ਆਪਣਾ ਹੀ ਮੰਨਦੇ ਆ ਹਨਾ, ਵੀ ਆਪਾਂ ਇੱਕ ਦੂਜੇ ਨੂੰ ਪਿਆਰ ਕਰਦੇ ਆ।
ਯੂਵੀ ਨੂੰ ਬੁਲਾ ਰਹੇ ਤੇ ਸਾਰੇ ਹੈਨਾ। ਹੋਰ
ਤੇ ਹੋ ਮਾਸੀ ਨੂੰ ਮਾਸੀ ਨੂੰ ਚੋ ਛੱਡ ਜਾਂਦਾ ਹੈ ਜਦ ਮੈਂ ਵੀ ਜਾਂਦੀ ਆ ਆ ਲਾਲਚ ਦੇ ਰਹੀ ਤੇ ਸਾਨੂੰ ਚੀਜ਼ਾਂ ਦਾ ਵੀ ਆਹ ਖਾ ਲਓ, ਆਹ ਖਾ ਲਓ, ਵੀ ਰਾਤ ਰਹਿ ਜੂਗੇ।
ਮੰਮੀ ਨੂੰ ਤਾਂ ਚੌ ਚੜਿਆ ਹੋਇਆ ਤਾਂ। ਹਾਂ,
ਮੈਂ ਸਾਡੇ ਨਾਲ
ਇਹਨੂੰ ਵੀ ਬ- ਕਹਿ ਰਹੀ ਤੀ ਵੀ ਬੁਲਾ ਲਓ, ਉੱਥੇ ਰਹਿ ਜਿਓ।
ਵੀ ਯੂਵੀ ਨੂੰ ਵੀ ਬੁਲਾ ਲਓ। ਮੈਂ ਕਿਹਾ ਇੱਕ ਬੰਦਾ ਰਹਿ ਗਿਆ, ਜੇ ਯੂਵੀ ਨਾਲ ਹੁੰਦਾ ਫਿਰ ਐ ਨਹੀਂ ਪਤਾ ਸੀ ਉੱਥੇ ਰਹਿ ਜਾਂਦੇ, ਕੱਲ ਸਵੇਰੇ ਆਂਦੇ।
ਵਿਆਹ ਦੇਖ ਕੇ ਆਂਦੇ ਜੋ ਵੀ ਰਾਤ ਦਾ ਅੱਜ
ਕਿਉਂਕਿ ਉੱਥੇ ਇੱਕ ਵਿਆਹ ਤਾਂ ਅਸੀਂ ਸੋਚਿਆ ਤਾਂ ਵੀ ਉੱਥੇ ਜਾਵਾਂਗੇ।
ਲੈ ਜਾਂਦਾ ਜੀਵਨ ਤਾਂ ਉਹਨੇ ਉਹਨੇ ਜਵਾਬ ਨਹੀਂ ਦੇਣਾ ਤਾਂ।
ਹਾਂ ਹਾਂ, ਜੀਵਨ ਮਾਮੇ ਨਾਲ ਵਿਆਹ ਵਗ ਜਾਂਦੇ ਹਨਾ।
ਹੋਰ
ਚਲੋ ਜੀ, ਰੋਟੀ ਹੁਣ ਅਸੀਂ ਲਾ ਲਈ, ਆਪਣਾ ਕੰਮ ਆ ਕੇ ਕਰਿਆ ਹੀ ਬਸ, ਸਬਜ਼ੀ ਸਬਜ਼ੀ ਨਾਲ ਕਰਿਆ ਮੰਮੀ ਨੇ ਤਾਂ।
ਹਾਂ, ਬਾਕੀ ਅਸੀਂ ਆਪ ਕਰ ਲਿਆ।
ਤੇ ਜਿਹੜਾ ਕੰਮ ਕਰੇ ਤੇ ਅਸੀਂ ਉਹ ਵੀ ਕਰਿਆ ਏ ਆਪਦਾ, ਬੜਾ ਵਧੀਆ ਹੋ ਗਿਆ ਸਾਰਾ ਕੁਝ ਹਨਾ। ਤੇ ਬਸ ਵਲੌਗ ਤਾਂ ਹਜੇ ਅੱਗੇ ਕੰਟੀਨਿਊ ਰਹੂਗਾ ਥੋੜਾ ਜਿਹਾ, ਕਿਉਂਕਿ ਬਣਿਆ ਘੱਟ ਆ।
ਹਲੇ ਲੰਬਾ ਚੱਲੂਗਾ ਥੋੜਾ ਜਿਹਾ।
ਹਾਂ, ਚਲੋ ਜੀ, ਰੋਟੀ ਬਣ ਗਈ, ਹੁਣ ਤਵੀ ਤਾਰੀਏ। ਹੁਣ ਰੋਜ਼ ਦਾ ਕੰਟੀਨਿਊ ਵਲੌਗ ਹੋਣਗੇ ਡੇਲੀ, ਤੇ ਰੋਜ਼ ਦੇਖਿਆ ਕਰੋ, ਰੋਜ਼ ਤੁਹਾਨੂੰ ਫਨੀ ਫਨੀ ਵਲੌਗ ਦਿਆ ਕਰਾਂਗੇ। ਕਿਉਂਕਿ ਨਾ ਪਹਿਲਾਂ ਮੇਰੇ ਤੋਂ ਹੱਸਿਆ ਨਹੀਂ ਜਾਂਦਾ ਤਾਂ ਮੇਰਾ ਮੂੰਹ ਟੁੱਟ ਗਿਆ ਤਾਂ,
ਹੁਣ ਜੁੜ ਗਿਆ,
ਹੁਣ ਜੋੜਿਆ ਏ ਵਿਚਾਰੇ ਦਾ ਸਿਲਬੱਟਾ, ਔਰ ਸਿਲਾਈ ਕਰ ਕਰਕੇ ਜੋੜਿਆ ਏ।
ਸਿਲਵੱਟਾ ਲਾ ਲਾ ਕੇ ਜੋੜਿਆ। ਹੁਣ ਇਹੀ ਉਮੀਦ ਰੱਖਿਓ ਵੀ ਦੁਬਾਰਾ ਟੁੱਟੇ ਨਾ।
ਤੁਸੀਂ ਕਹੀ ਜਾਇਓ ਵੀ ਮੂੰਹ ਨਾ ਆਪਣਾ ਤੋੜਿਓ।
ਹਾਂ, ਨਹੀਂ ਫੇਰ ਉਹੀ ਹੋ ਜਾਊਗਾ ਕੰਮ।
ਹੋਰ
ਓਏ
ਚਲੋ ਜੀ, ਹੁਣ ਸਾਰਾ ਕੰਮ ਕਰ ਲੈ ਜਾ, ਕੋਈ ਨਾ ਸਿੱਟਿਆ।
ਲੈ ਜਾ,
ਹਾਂ, ਆ ਵੀ ਅੰਦਰ ਲੈ ਜਾ, ਆਹ ਸਟੈਂਡ ਜਾ ਜਾ ਧਰਿਆ ਨਾ, ਮੈਂ ਇਹਨੂੰ ਕਹਿ ਰਹੀ ਵੀ ਅੰਦਰੇ ਲੈ ਜਾ।
ਆ ਲੈ ਜੂੰਗੀ। ਓਏ, ਉਹ ਵੀ ਮੇਰਾ ਫੋਨ ਵੀ ਚੱਕ ਲਿਆ।
ਜਾ ਫੋਨ ਵੀ ਲੈ ਜਾ, ਭੱਜ ਜਾ।
ਮੇਰੇ ਵਾਸਤੇ ਕੀ ਲੈ ਕੇ ਆਏ?
ਤੇਰੇ ਵਾਸਤੇ, ਤੇਰੇ ਵਾਸਤੇ ਪਿੰਨੀਆਂ, ਪਿੰਨੀਆਂ ਦੋ ਬਚੀ ਤੀਆਂ, ਮੈਂ ਦੋਹੇ ਚੱਕ ਲਿਆਈ।
ਪੌਣਾ ਵੀ ਚੱਕ ਲਈ ਨਾਲੇ ਪੌਣਾ। ਓਏ ਇਹਨੂੰ ਪੌ ਉਹ ਪੌਣਾ ਵੀ ਕਹਿ ਦੋ ਇਹਨੂੰ ਪੌਣਾ।
ਉਹ ਆਬੂ ਦੇ ਬੁਲਬੁਲੇ ਉੱਡ ਕੇ ਆਏ, ਆਬੂ ਦੇ ਬੁਲਬੁਲੇ ਦੋ ਬਚੀ ਤੀਆਂ ਨਾਨੀ ਦੇ ਫਰਿੱਜ 'ਚ, ਦੋਹੇ ਦੇਤੀਆਂ, ਕਹਿੰਦੀ ਬਾਅਦ 'ਚ ਬਣਾ ਕੇ ਦਊਂਗੀ।
ਹੋਰ ਕੀ ਲੈ ਕੇ ਆਏ ਹੋ?
ਬਣਾ ਕੇ ਦੇ ਦੂੰਗੀ ਕਹਿ ਰਹੀ ਆ।
ਹੋਰ ਕਿਆ?
ਹਾਂ ਹੈ,
ਆ ਬਚਾ ਦੂਗੀ।
ਹੋਰ ਕਿਆ?
ਆ ਬੁਲਬੁਲੇ ਉਹਨਾਂ ਦੇ, ਰਾਵੀ ਉਹਨਾਂ ਦੇ ਨੇ ਆਹ।
ਹੋਰ ਕੁਝ ਵੀ ਨਹੀਂ। ਅਸੀਂ ਹੋਰ, ਹਾਂ, ਅਸੀਂ ਹੋਰ ਕੁਝ ਨਹੀਂ ਲੈ ਕੇ ਆਏ।
ਉਹ ਤਾਂ ਅਬੂ ਨੂੰ ਦੇ ਨੇ।
ਅਸੀਂ
ਕੱਪੜੇ
ਆ।
ਉਹ ਤਾਂ ਅਸੀਂ ਹੋਰ ਨੂੰ ਦਵਾਣ ਗਏ ਤੇ ਆਪਣੇ ਥੋੜੀ ਲੈਣ ਗਏ ਤੇ।
ਆ ਲੈ।
ਹੋਰ ਆਪਾਂ ਨੂੰ ਕਿਹੜਾ ਕਿਤੇ ਜਾਣਾ।
ਹਾਂ, ਆਪਾਂ ਨੂੰ ਕਹਾ ਵਿਆਹ ਤੇਰੇ ਵਿਆਹ ਲੰਘ ਗਏ, ਖਤਮ ਹੋ ਗਏ ਆਪਣਾ, ਹੁਣ ਬਸ ਉਹ ਕਰੋ।
ਸਿਆਲ ਚ ਆਉਣਗੇ ਵਿਆਹ।
ਹੋਰ
ਉਹ ਤਾਂ ਹਰਪ੍ਰੀਤ ਫੜਾ ਕੇ ਗਿਆ ਏ ਬੁਲਬੁਲੇ ਅਬੂ ਨੂੰ ਦੇਣ ਨੂੰ।
ਕੀ ਕਿਹਦੇ ਆ ਉਹ? ਉਹ ਮੈਨੂੰ ਲੱਗਦਾ ਰਾਵੀ ਉਹਨਾਂ ਤੋਂ ਲੈ ਕੇ ਆਇਆ ਹੋਣਾ ਨਾ।
ਹੂੰ।
ਰਾਵੀ ਉਹਦੀ ਕੁੜੀ, ਉਹ ਜਦ ਰਾਵੀ ਦੀ ਕੁੜੀ ਦਾ ਫੰਕ ਉਹ ਕਰਿਆ ਤਾਂ welcome, ਫੇਰ ਲਾ ਕੇ ਆਏ ਤੇ ਸੀ। ਮੈਂ ਹੀ ਤਿਆਰੀ ਕਰਕੇ ਆਈ ਸੀ ਸਾਰੀ, ਪਰ ਮੈਂ ਵਲੌਗ ਨਹੀਂ ਬਣਾਇਆ ਤਾਂ ਸਾਰੀ ਤਿਆਰੀ ਕਰੀ ਤੀ ਉਹਦੀ, ਬਹੁਤ ਸੋਹਣੀ। ਮੈਂ ਮੈਂ ਤਿਆਰੀ ਕੰਮ ਹਰ ਇੱਕ ਦੇ ਬਟਾਂਦੀ ਰਹੀ ਤੀ, ਮਤਲਬ ਸਾਰੇ ਕਰਾਂਦੀ, ਪਰ ਵਲੌਗ 'ਚ ਨਹੀਂ ਬਣਦੀ ਹੁੰਦੀ ਤੀ।
ਕਈ ਦਾਲ ਚੱਕ ਲਿਆ ਮੈਂ ਅੰਦਰ।
ਅੱਛਾ ਹਾਂ, ਚੱਕ ਲਿਆ। ਟੋਪੀ ਲੈ ਲਾ ਕਿ ਨਹੀਂ?
ਦਾਲ ਲਾ ਜਾਓ ਅੰਦਰ।
ਹੈ ਟੋਪੀ ਕੀ ਹੈ, ਠੰਡ ਕਿਹੜਾ ਹੈਗੀ ਆ ਹੁਣ।
ਦਾਲ ਲਾ ਜਾਓ ਫਿਰ ਵਗ ਜਾਓ। ਆਹੋ ਐ ਕੱਢਦੀਆਂ।
ਆਹ ਸ਼ੀਸ਼ੀ
ਆ ਚੁੰਚੜਾ ਮੈਂ ਲਿਆਈ ਐ ਆਬੂ ਵਾਸਤੇ, ਇਹਦੀ
ਦਾਲ ਪਾਣੀ ਬਣਿਆ ਬਣਾਇਆ ਮਿਲ ਗਿਆ, ਰੋਟੀਆਂ ਥੱਪ ਲੀਆਂ ਆ ਕੇ। ਹਾਂ।
ਆ ਦੇਖੋ ਬੀਬੀ ਕੀ ਕਹਿ ਰਹੀ ਆ, ਬੀਬੀ ਕੀ ਕਹਿ ਰਹੀ, ਪਹਿਲਾਂ ਇੱਧਰ ਤਾਂ ਸੁਣ ਲਓ।
ਨਾਨੀ ਦਾ ਤੋੜ ਕੇ। ਕੀ?
ਜਿਹੜਾ ਬਾ ਦਾਲ ਪਾਣੀ ਬਣਿਆ ਵਾ ਮਿਲ ਗਿਆ, ਰੋਟੀਆਂ ਥੱਪ ਲੀਆਂ ਆ ਕੇ।
ਹਾਂ ਹਾਂ, ਅਨਸਾਰ ਥੱਪ ਲਿਆ
ਨਾ ਉੱਥੇ ਲਾਇਆ ਵਾ ਹੁਣ ਉਹ ਚ ਉਹ ਚ ਬਾਂਦਰਵਾਲ ਚ।
ਰੋਟੀਆਂ ਕੀ ਹੈ ਉਹਨਾਂ ਦੇ ਉਹ ਬਾਂਦਰਵਾਲ ਟੰਗਿਆ ਹੋਇਆ ਸੀ, ਦੋ ਲੱਗ ਰਹੇ ਤੇ ਮੈਂ ਕਿਹਾ ਚੱਲ ਇੱਕ ਅਬੂ ਦਾ ਲੈ ਜਾਂਦੀ ਆ, ਮੈਂ ਕਿਹਾ ਇੱਕ ਉਹਨੂੰ ਦੇ ਦਾਂਗੇ, ਰਾਵੀ ਦੀ ਕੁੜੀ ਨੂੰ ਦੇ ਦਾਂਗੇ।
ਦੋ ਹੀ ਲਈਆਂ।
ਫਿਰ ਇੱਕ ਨਾ, ਫਿਰ ਇੱਕ ਇਹਨੇ ਅੱਖ ਚ ਮਰਾ ਲਿਆ ਉੱਥੇ, ਫਿਰ ਮੈਂ ਇੱਕ ਤਾਂ ਛੱਡਿਆ ਹੀ ਉੱਥੇ, ਮੈਂ ਕਿਹਾ ਚੱਲ ਇੱਕ ਲੈ ਲੂਗੀ ਵੀ ਆ ਰਾਵੀ ਦੀ ਕੁੜੀ ਨੂੰ ਦੇ ਦੂੰਗੀ, ਅੱਖ ਚ ਮਰਾ ਲਿਆ ਨੇ ਉੱਥੇ। ਇਹ ਐ ਖੇਡਦਾ ਏ ਅੱਖ ਤੇ ਮਾਰ ਮਾਰ ਕੇ।
ਆਇਆ ਬੂ ਹੋਰ
ਚਲੋ ਮੈਂ ਦੇ ਆਨਾ।
ਹੋਰ ਇਹਨੂੰ
ਖੜਕਾਉਂਦਾ ਹੈ।
ਨਹੀਂ ਮੇਰਾ ਫੋਨ ਫੜਿਓ, ਮੈਂ ਦਾਲ
ਖੇਡਣਾ ਨਹੀਂ ਆਂਦਾ।
ਨਹੀਂ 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 ਉਹਨੂੰ ਉਹਨੂੰ ਮੈਂ
ਮੈਂ ਤਾਂ ਦੋਹੇ ਖੋਲ ਲਿਆਈ ਸੀ, ਅਬੂ ਆ ਲੈ। ਮੈਂ ਤਾਂ ਦੋਹੇ ਕੱਢ ਲਈ ਸੀ, ਦੋ ਲਟਕ ਰਹੇ ਤੇ ਨਵੇਂ ਤੇ।
ਆ ਪਰ ਹੁਣੇ ਬਾਂਦਰ ਵਾਲਾ ਬੰਨਿਆ।
ਔਰ ਮੈਂ ਕਿਹਾ ਖੇਡੀ ਜਾਊਗਾ, ਮੈਂ ਖੁੱਲ ਫੇਰ
ਆਹ ਆਹ ਦੇਖੋ
ਇਹ ਉਹਨੂੰ ਦੇਤੀ, ਉਹਨੂੰ ਕਿਆ ਨਾਮ ਹੈ ਦਾ, ਜਿੰਦ ਕੌਰ ਨੂੰ।
ਰਵੀ ਬਿਟਿਆ। ਜਿੰਦ ਕੌਰ।
ਜਿੰਦ ਕੌਰ ਦਾ ਛੁੰਛਣਾ ਇਹ ਛੋਟੇ ਜਾਂ ਦਿਆ ਉਹਨੂੰ ਕਿ ਜਿੰਦ ਕੌਰ ਦਾ ਇਹ। ਅਬੂ ਦਾ ਨਹੀਂ ਹੈ ਕਿਉਂਕਿ ਅਬੂ ਨਹੀਂ ਖੇਡਦਾ ਛੁੰਛਣਿਆਂ ਨਾਲ।
ਦੇਖੀ ਦੇਖ ਰਿਹਾ।
ਅਬੂ ਨਹੀਂ ਖੇਡਦਾ, ਇਹ ਵੀ ਨਹੀਂ ਖੇਡਦਾ। ਇਹਨੂੰ ਮੈਂ ਦਿਆ ਅੱਖ 'ਚ ਮਿਲਾ ਦਿਆ ਇਹਨੇ। ਮੈਂ ਕਿਹਾ ਬੱਬੂ ਵੇਖੋ ਮੇਰਾ ਪੁੱਤ, ਮੇਰਾ ਪੁੱਤ ਇੰਨੀ ਦੂਰ ਕਰਨ ਜਾ ਰਿਹਾ, ਨੇੜੇ ਆ ਜਾ।
ਕਹਿੰਦੀ ਉਹਦਾ ਕਾਮਾ ਦਾ ਮੁੰਡਾ ਕਹਿੰਦੀ ਰੁੱਸ ਗਿਆ ਵੀ ਮੈਨੂੰ ਨੀ ਖੇਡ ਲਿਆ ਕੇ ਦੇ, ਵੀ ਇਹਨੂੰ ਖੇਡ ਦਿੱਤੇ ਨੇ ਜਿੰਦ ਕੌਰ ਨੂੰ।
ਹਾਂ ਹਾਂ ਹਾਂ।
ਲੈ।
ਫਿਰ ਉਹ ਨਿਆਣਾ, ਉਹਨੂੰ ਕਿਹੜਾ ਪਤਾ।
ਹਾਂ, ਫਿਰ ਹਾਰ ਹਾਰ ਕੇ ਕਹਿੰਦੀ ਦੋ ਖੇਡ ਗਏ ਤਾਂ ਖੇਡ ਲੱਗਿਆ ਕਹਿੰਦੇ।
ਉਰੇ।
ਹਾਂ, ਕਹਿੰਦੀ ਕਹਿੰਦਾ ਮਾਮੂ ਤਾਂ ਗੰਦਾ ਹੈ।
ਲੋ ਜੀ, ਕੰਮ ਸਾਰਾ ਨਿਬੜ ਗਿਆ ਤੇ ਹੁਣ ਅਸੀਂ ਘੁੰਮ ਕੇ ਆਉਣ ਲੱਗੇ ਇੱਧਰ ਨੂੰ।
ਕਾਮਾ ਦੇ ਕਾਮਾ ਦਾ
ਹਾਂ,
ਹੁਣ
ਮੁੰਡਾ ਕਹਿੰਦਾ।
ਮਾਮੂ ਤਾਂ ਕਹਿੰਦਾ ਗੰਦਾ ਹੈ, ਇਹਨੂੰ ਚੱਕਦਾ ਨੀ ਹੈਗਾ।
ਨਾ ਅਸੀਂ ਸਾਜਰੇ ਘੁੰਮ ਕੇ ਆਇਆ ਕਰਾਂਗੇ, ਕਈ ਦਿਨ ਹੋ ਗਏ ਆਣਾ ਜਾਣਾ ਜਾਂ ਨਹੀਂ ਖਤਮ
ਲੈ, ਹੁਣ ਆਇਆ ਵਾ ਤਾਂ
ਵੀ ਮੈਂ ਪਹਿਲਾਂ ਵੀ ਮੈਨੂੰ ਨੀ ਵੀ ਮੈਨੂੰ ਕੋਈ ਚੱਕਦਾ ਨੀ ਹੈਗਾ, ਮੈਨੂੰ ਕੋਈ ਇੰਨਾ।
ਹੋ ਰਿਹਾ, ਤਾਂ ਹੁਣ ਟਾਈਮ ਸਿਰ ਘੁੰਮ ਕੇ ਆਇਆ ਕਰਾਂਗੇ। ਫਿਰ ਆਪਾਂ ਚੱਲੀਏ ਘੁੰਮ ਕੇ।
ਲੈ।
ਉਹ ਜਾ ਰਹੀ ਹੈ।
ਜਾ ਰਹੀ ਆ।
ਹਾਂ, ਉਹ ਦਾਲ ਰੱਖਣ ਗਈ ਆ, ਦਾਲ ਲਾ।
ਉਹ ਦੋਏ ਵਗ ਜਾਓ।
ਹੁਣ ਅਸੀਂ ਇੱਧਰ ਨੂੰ ਘੁੰਮ ਕੇ ਆਨੇ ਆ ਕਿਉਂਕਿ ਨਾ ਕਈ ਦਿਨ ਹੋ ਗਏ ਮੇਰਾ ਢਿੱਡ ਉਦਣ ਜਿੱਦਣ ਦਾ ਅਮਰੂਦ ਨਾਲ ਦੁਖ ਰਿਹਾ ਤਾਂ ਉਦਣ ਦਾ ਹੀ ਦੁਖ ਰਿਹਾ ਏ।
ਅਮਰੂਦ ਨਾ ਕੱਚੇ ਖਾਇਆ ਕਰ।
ਬ- ਉੱਥੇ ਵੀ ਬਖਸ਼ੀ ਵਾਲ ਵੀ ਦੁਖੀ ਗਿਆ, ਉੱਥੇ ਵੀ ਦੁਖੀ ਗਿਆ।
ਕੱਚੇ ਅਮਰੂਦ ਖਾਂਦੇ ਆ।
ਹੋਰ
ਕੱਚੇ ਅਮਰੂਦ ਤਾਂ ਬਹੁਤ ਖਰਾਬ ਕਰਾਂ।
ਫਿਰ ਆ ਕੇ ਦੇ ਦੂੰਗੀ ਰੋਟੀ।
ਨਾ ਬੰਦ ਕਰਤੇ, ਮੈਂ ਕਿਹੜਾ ਖਾਂਦੀ
ਜੇ ਕੋਈ ਆਂਤ ਗੱਲ ਲੱਗ ਜੇ ਨਾ, ਪਤਲੀ ਬਣ ਜਾਊਗੀ।
ਨਾ, ਮੈਂ ਬੰਦ ਕਰਤੇ, ਮੈਂ ਤਾਂ ਖਾਂਦੀ ਨਹੀਂ ਹੁਣ, ਬੰਦ
ਹੋਰ ਕੱਚੇ ਖਾਈ ਜਾਂਦੀ।
ਚਲੋ ਫਿਰ ਫਿਰ ਰੋਟੀ ਮੰਗ ਰਿਹਾ ਸੀ ਨੇੜੇ ਤੋਂ ਮੁੜ ਆਵਾਂਗੇ।
ਕਰਤੇ। ਤਾਂ ਹੀ ਨਾ ਮੈਂ ਰਾਤ ਨੂੰ ਰੋਟੀ ਬੰਦ ਕਰਤੀ, ਮੈਂ ਵੀ ਕਰਤੀ ਬੰਦ ਹੁਣ। ਕੱਲ ਵੀ ਨਹੀਂ ਖਾਈ, ਅੱਜ ਵੀ ਨਹੀਂ ਖਾਂਦੀ।
ਆਬੂ ਸਾਈਕਲ ਤੇ ਬੈਠ ਜਾ। ਨੇੜੇ ਤੋਂ ਮੁੜ ਆਵਾਂਗੇ, ਰੋਟੀ ਮੰਗ ਰਹੇ ਸੀ ਜਿੰਦ, ਫਿਰ ਆ ਕੇ ਦੇ ਦੂੰਗੀ।
ਆ ਕੇ ਦੇ ਦੀ।
ਆ ਕੇ ਦੇ ਦੇ ਆ ਕੋਠੀ ਤੱਕਰ ਘੁੰਮਿਆ ਉਹ ਉਹਦੇ ਤੱਕਰ।
ਨੇੜੇ ਤੋਂ ਕੋਠੀ ਤੱਕ ਘੁੰਮਿਆ।
ਉੱਥੇ ਕਿਹੜਾ ਟਾਈਮ।
ਮੋਗੇ ਵਾਲੀ ਦੀ ਕੋਠੀ ਤੱਕਰ।
ਚਲੋ ਜੀ,
ਇਹਨੂੰ ਤਾਂ ਬਿਠਾ ਦੋ,
ਤੂੰ ਉੱਪਰ ਜਾਣਾ ਤੁਰ ਕੇ ਜਾਣਾ।
ਅੱਜ ਦਾ ਬਲੌਗ ਸਾਡਾ ਇੱਥੇ ਤੱਕ ਸੀਗਾ। ਹੁਣ ਚਾਚੀ thank you ਕਹਿ ਰਹੀ ਸੀ।
ਉਹਨੂੰ ਤਾਂ ਬੁਲਾ ਲਓ।
ਓਕੇ
ਕੀ?
ਕੀ ਦੇ ਗਿਆ ਸੀ?
ਚੱਲ, ਛੁੰਛਣਾ ਜਿਹੜਾ ਉੱਥੇ ਲੈ ਕੇ ਆਈ ਆ ਸੋਨੇ ਤੇ
ਪਤਾ ਨਹੀਂ ਕਾਹਦੇ ਪਿੱਛੇ thank you ਆ ਗਿਆ।
ਨਾ, ਛੁੰਛਣਾ ਦੇ ਕੇ ਆਈ ਆ।
ਆਏ ਸੁਣ।
ਉਹ ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਇਹਨੂੰ ਸਾਈਕਲ 'ਚ ਬਿਠਾ ਲਓ ਹੁਣ। ਬਸ ਮਿਲਦੇ ਆ ਤੁਹਾਨੂੰ ਅਸੀਂ ਆਪਣੇ ਅਗਲੇ ਵਲੌਗ। ਚੱਲ।